ਗੱਲ ਕਰਾਂਗੇ ਪੰਜਾਬ 'ਚ ਆਈਆਂ ਇਹਨਾਂ ਪੋਸਟਾਂ ਨਾਲ ਸੰਬੰਧਿਤ ਇੱਕ ਨਵਾਂ ਨੋਟਿਸ। ਇਹ ਨੋਟਿਸ ਕੀ ਹੈਗਾ, ਪੂਰੀ ਜਾਣਕਾਰੀ ਤੁਹਾਨੂੰ ਦੱਸ ਰਹੇ ਹਾਂ। ਉਸ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ, ਕਿਉਂਕਿ ਪੰਜਾਬ 'ਚ ਆਉਣ ਵਾਲੀਆਂ ਕਿਸੇ ਵੀ ਕੁਆਲੀਫਿਕੇਸ਼ਨ ਦੇ, ਚਾਹੇ ਦਸਵੀਂ ਪਾਸ ਹੈਗੀ ਹੈ ਤੁਹਾਡੀ, ਚਾਹੇ ਅੱਠਵੀਂ ਪਾਸ ਹੈਗੀ ਹੈ, ਚਾਹੇ ਬੀਏ ਪਾਸ ਹੈ, ਚਾਹੇ ਤੁਹਾਡੀ ਕੋਈ ਹੋਰ ਕੁਆਲੀਫਿਕੇਸ਼ਨ ਹੈ, ਉਸ ਦੇ ਆਧਾਰ ਤੇ ਜਿੰਨੀਆਂ ਵੀ ਪੰਜਾਬ 'ਚ ਅਸਾਮੀਆਂ ਆਉਂਦੀਆਂ, ਉਹਨਾਂ ਦੀ ਜਾਣਕਾਰੀ ਲਈ ਕਦੋਂ ਅਸਾਮੀਆਂ ਆਉਣੀਆਂ, ਕਦੋਂ ਉਹਨਾਂ ਦਾ ਪੇਪਰ ਹੁੰਦਾ ਹੈ, ਕਿਸ ਤਰ੍ਹਾਂ ਅਸੀਂ ਫਾਰਮ ਅਪਲਾਈ ਕਰਨੇ ਆ, ਕਿੱਦਾਂ ਉਹਦੀ ਤਿਆਰੀ ਕਰਨੀ ਹੈ, ਕਿਹੜੀਆਂ ਕਿਤਾਬਾਂ ਪੜ੍ਹਨੀਆਂ, ਇਸ ਤਰ੍ਹਾਂ ਦੀ ਜਾਣਕਾਰੀ ਜੇਕਰ ਤੁਸੀਂ ਚਾਹੁੰਦੇ ਹੋ ਇਨ ਫਿਊਚਰ ਪੰਜਾਬ ਦੀ ਤੁਸੀਂ ਨੌਕਰੀਆਂ ਦੀ ਖੋਜ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਫੋਲੋ ਕਰ ਲਓ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਫੋਲੋ ਕਰ ਲਓ ਤੇ YouTube ਤੇ ਤੁਸੀਂ ਸਬਸਕ੍ਰਾਈਬ ਕਰ ਲਓ ਵੀ। ਹੁਣ ਜਿਹੜੀ ਇਹ ਨੋਟਸ ਤੁਹਾਡੇ ਸਾਹਮਣੇ ਹੈਗਾ, ਇਹ ਪੀ ਟ੍ਰਿਪਲ ਐਸ ਬੀ ਜਿਹਨੂੰ ਅਸੀਂ ਬੋਲਦੇ ਹਾਂ ਅਧੀਨ ਸੇਵਾਵਾਂ ਚੋਣ ਬੋਰਡ ਵੀ, ਇਹਨਾਂ ਵੱਲੋਂ ਇੱਕ ਇਸ਼ਤਿਹਾਰ ਦਿੱਤਾ ਗਿਆ ਸੀ ਪੰਜ, ਇਹ ਇਸ਼ਤਿਹਾਰ ਦਾ ਨਾਮ ਹੈ ਵੀ ਪੰਜ ਆਫ ਆਪਾਂ ਕਹਿ ਸਕਦੇ ਹਾਂ ਦੋ ਹਜ਼ਾਰ ਤੇਈ, ਠੀਕ ਹੈ, ਵੀਹ ਸੌ ਤੇਈ। ਇਸ ਦੇ ਵਿੱਚ ਪੋਸਟਾਂ ਵੀ ਖੋਜ ਸਹਾਇਕ ਦੀਆਂ ਪੋਸਟਾਂ ਸੀ ਗ੍ਰੇਡ ਬੀ ਦੀਆਂ, ਜਿਹੜੀਆਂ ਪੋਸਟਾਂ ਕਿ ਜਲ ਵਿਭਾਗ ਦੇ ਵਿੱਚ ਆਈਆਂ, ਜਿਹਨੂੰ ਆਪਾਂ ਜਲ ਸਰੋਤ ਵਿਭਾਗ ਬੋਲ ਸਕਦੇ ਹਾਂ, ਠੀਕ ਹੈ। ਇਹਦਾ ਜਿਹੜਾ ਪੇਪਰ ਲਿਆ ਜਾਣਾ ਸੀ ਵੀ ਇੱਕੀ ਤਰੀਕ ਨੂੰ ਲਿਆ ਜਾਣਾ ਸੀ, ਇੱਕੀ ਬਾਰਾਂ ਨੂੰ ਲਿਆ ਜਾਣਾ ਸੀ, ਜਿਹੜਾ ਪਿੱਛੇ ਸਾਲ ਚੱਲ ਰਿਹਾ ਦੋ ਹਜ਼ਾਰ ਚੌਵੀ, ਜਿਹੜਾ ਹੁਣ ਚੱਲ ਰਿਹਾ ਕਹਿਣ ਦਾ ਮਤਲਬ, ਪਰ ਇਹ ਪੇਪਰ ਨਹੀਂ ਲਿਆ ਗਿਆ। ਹੁਣ ਇਹ ਪੇਪਰ ਕਦੋਂ ਹੋਣਾ ਵੀ, ਇਹਦੀ ਜਿਹੜੀ ਡੇਟ ਪਾ ਦਿੱਤੀ ਗਈ ਹੈ ਗਿਆਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਵੀ, ਨਵੇਂ ਸਾਲ ਦੀ ਗਿਆਰਾਂ ਤਰੀਕ ਨੂੰ ਹੋਊਗਾ, ਜਨਵਰੀ ਗਿਆਰਾਂ ਨੂੰ ਹੋਊਗਾ, ਪਹਿਲੇ ਮਹੀਨੇ ਦੀ ਗਿਆਰਾਂ ਤਰੀਕ ਨੂੰ ਪੇਪਰ ਹੋਣ ਜਾ ਰਿਹਾ ਲਿਖਤੀ। ਇਹ ਤੇ ਇੱਕ ਜਾਣਕਾਰੀ ਸੀ, ਧਿਆਨ ਰੱਖਣਾ ਜਿਨ੍ਹਾਂ ਨੇ ਪੇਪਰ ਭਰਿਆ। ਆਉਣ ਵਾਲੀਆਂ ਪੰਜਾਬ 'ਚ ਬਹੁਤ ਸਾਰੀਆਂ ਪੋਸਟਾਂ ਦੋ ਹਜ਼ਾਰ ਪੱਚੀ 'ਚ ਨਵੀਆਂ ਪੋਸਟਾਂ, ਉਹਨਾਂ ਦਾ ਜਾਣਕਾਰੀ ਤੁਹਾਨੂੰ ਉਹਨਾਂ ਦਾ ਵੇਰਵਾ ਜਲਦੀ ਆਪਣੇ ਚੈਨਲ ਤੇ ਇਹਦਾ ਮਿਲਦਾ ਰਹੂਗਾ। ਜੁੜ ਜਾਓ ਵੀ, ਸਬਸਕ੍ਰਾਈਬ ਕਰ ਲਓ। ਇਹ ਪੋਸਟਾਂ ਸੰਬੰਧੀ ਜਿਹੜੀ ਹੋਰ ਅਗਲੇਰੀ ਨਵੀਂ ਜਾਣਕਾਰੀ ਹੈ, ਤੁਹਾਨੂੰ ਇਹ ਵੈਬਸਾਈਟ ਤੇ ਆ ਕੇ ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਵੈਬਸਾਈਟ ਤੇ ਚੈੱਕ ਨਹੀਂ ਕਰਨਾ ਤਾਂ ਆਪਣੇ ਨਾਲ ਜੁੜੇ ਰਹੋ, ਤੁਹਾਨੂੰ ਸਾਰੀ ਦੀ ਮਿਲ ਜਾਏਗੀ, ਪੇਪਰ ਹੋਣ ਜਾ ਰਿਹਾ, ਕਦੋਂ ਐਡਮਿਟ ਕਾਰਡ ਆ ਰਿਹਾ, ਸਾਰਾ ਕੁਝ, ਸਾਰੀਆਂ ਚੀਜ਼ਾਂ ਮਿਲਦੀਆਂ ਰਹਿਣਗੀਆਂ। ਸੋ ਇਹ ਸੀ ਪੰਜਾਬ ਦੀਆਂ ਨੌਕਰੀਆਂ ਦੀ ਜਾਣਕਾਰੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਨਵੀਂ ਜਾਣਕਾਰੀ ਲੈ ਕੇ। ਧੰਨਵਾਦ।